ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਪਾਂ ਸਭ ਜਣ ਜਾਣਦੇ ਹਾਂ ਕਿ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ। ਤੋ ਅੱਜ ਫੇਰ ਅਸੀਂ ਇੱਕ ਹੋਰ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਮਾਇਆ ਦੇਵੀ ਦੀ ਆ। ਇਹ ਸਿਸਟਰ ਜੀ ਨਕੋਦਰ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਬਚਪਨ ਤੋਂ ਹੀ ਇਹ ਮਸੀਹ ਵਿੱਚ ਸਨ, ਪਰ ਇਹਨਾਂ ਦੀ ਮੈਰਿਜ ਨਾਨ ਬਲੀਵਰ ਪਰਸਨ ਦੇ ਨਾਲ ਹੋ ਗਈ। ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਪੂਰੀ ਪੇਕਾ ਪਰਿਵਾਰ ਜੋ ਮਸੀਹ ਵਿੱਚ ਸਨ, ਤੋ ਜਦੋਂ ਇਹਨਾਂ ਦੀ ਮੈਰਿਜ ਨਾਨ ਬਲੀਵਰ ਪਰਸਨ ਦੇ ਨਾਲ ਹੋਈ ਤਾਂ ਇਹਨਾਂ ਨੂੰ ਮਜਬੂਰਨ ਪ੍ਰਭੂ ਨੂੰ ਛੱਡ ਕੇ ਆਪਣੇ ਹਸਬੈਂਡ ਦੇ ਨਾਲ ਦੇਵੀ ਦੇਵਤਿਆਂ ਨੂੰ ਮੰਨਣਾ ਪਿਆ। ਤੋ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਜੋ ਹਸਬੈਂਡ ਸਨ, ਇਹਨਾਂ ਦੇ ਹਸਬੈਂਡ ਬਹੁਤ ਜ਼ਿਆਦਾ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ। ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਹਸਬੈਂਡ ਬਾਹਰ ਗਏ ਹੋਏ ਸਨ। ਜਦੋਂ ਇਹਨਾਂ ਦੇ ਹਸਬੈਂਡ ਬਾਹਰ ਸੀਗੇ ਤਾਂ ਸਿਸਟਰ ਜੀ ਦੱਸਦੇ ਨੇ ਕਿ ਉਸ ਸਮੇਂ ਇਹਨਾਂ ਦਾ ਕੰਮਕਾਰ ਬਹੁਤ ਅੱਛਾ ਸੀਗਾ। ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਪੰਦਰਾਂ ਮਰਲੇ ਦੇ ਵਿੱਚ ਕੋਠੀ ਸੀਗੀ, ਬਹੁਤ ਵਧੀਆ ਤਰੀਕੇ ਦੇ ਨਾਲ ਬਣੀ ਹੋਈ, ਬਹੁਤ ਅੱਛਾ ਘਰ ਸੀਗਾ ਔਰ ਬਹੁਤ ਕੁਛ ਸੀ ਇਹਨਾਂ ਦੇ ਕੋਲ। ਅਤੇ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹਨਾਂ ਦੇ ਇਹਨਾਂ ਦੇ ਹਸਬੈਂਡ ਕੰਮ ਉੱਥੋਂ ਦੁਬਈ ਤੋਂ ਵਾਪਸ ਆ ਗਏ, ਉਹਨਾਂ ਦੇ ਕੰਮ ਨੂੰ ਪਤਾ ਨਹੀਂ ਕੀ ਹੋਇਆ, ਕਹਿੰਦੇ ਕਿ ਉਹ ਖੁਦ ਹੀ ਕੰਮ ਨਹੀਂ ਸੀ ਕਰਦੇ, ਪਰ ਉਹ ਇਸ ਚੀਜ਼ ਨੂੰ ਕਹਿੰਦੇ ਸੀਗੇ ਕਿ ਉਹਨਾਂ ਦੇ ਉੱਪਰ ਕਿਸੇ ਨੇ ਜਾਦੂ ਟੋਣਾ ਕੀਤਾ, ਉਹਨਾਂ ਦੇ ਕੰਮ ਨੂੰ ਬੰਦ ਕੀਤਾ। ਉਹ ਇਸ ਚੱਕਰ ਦੇ ਵਿੱਚ ਬਹੁਤ ਸਾਰੇ ਸਿਆਣਿਆਂ ਦੇ ਕੋਲ ਜਾਣ ਲੱਗ ਗਏ, ਬਹੁਤ ਸਾਰੇ ਲੋਕਾਂ ਦੇ ਕੋਲ ਜਾਣ ਲੱਗ ਗਏ। ਜੋ ਵੀ ਉਹਨਾਂ ਨੂੰ ਕੋਈ ਦੱਸਦਾ ਸੀ, ਇਹਨਾਂ ਦੇ ਹਸਬੈਂਡ ਉਹੀ ਸਭ ਕੁਛ ਕਰਦੇ ਸੀ। ਧੂਫ ਬੱਤੀਆਂ ਕਰਦੇ ਸੀਗੇ, ਬਲੀਆਂ ਦਿੰਦੇ ਸੀਗੇ। ਇਹਨਾਂ ਦੇ ਹਸਬੈਂਡ ਘਰ ਵਿੱਚ ਹਵਨ ਧੂਫ ਕਰਵਾਉਂਦੇ ਸੀ ਔਰ ਬਹੁਤ ਕੁਛ ਬਹੁਤ ਕੁਛ ਕਰਵਾਉਂਦੇ ਸੀਗੇ। ਇਹ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹਨਾਂ ਦੇ ਹਸਬੈਂਡ ਇਹਨਾਂ ਕੰਮਾਂ ਦੇ ਵਿੱਚ ਪੈ ਗਏ, ਜਾਦੂ ਟੋਣਿਆਂ ਦੇ ਵਿੱਚ ਪੈ ਗਏ, ਅਤੇ ਸਿਸਟਰ ਜੀ ਆਖਦੇ ਨੇ ਕਿ ਇਹਨਾਂ ਦੇ ਘਰ ਦੇ ਜਿਹੜਾ ਸੀਗਾ ਮਾਹੌਲ ਖਰਾਬ ਹੋਣ ਲੱਗਿਆ। ਇਹਨਾਂ ਦੇ ਬੱਚੇ ਛੋਟੇ ਸੀਗੇ ਉਸ ਸਮੇਂ। ਕਹਿੰਦੇ ਕਿ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਸੋਨਾ ਸੀਗਾ, ਥਾਂ ਸੀਗਾ, ਇਹਨਾਂ ਦੇ ਕੋਲ ਦੋ ਪਲਾਟ ਸੀਗੇ। ਔਰ ਸਿਸਟਰ ਜੀ ਦੱਸਦੇ ਨੇ ਕਿ ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਹਸਬੈਂਡ ਇੰਨਾ ਜ਼ਿਆਦਾ ਇਹਨਾਂ ਕੰਮਾਂ ਵਿੱਚ ਵੱਧ ਚੁੱਕੇ ਸੀਗੇ, ਉਹਨਾਂ ਨੂੰ ਘਰ ਪਰਿਵਾਰ ਕੁਛ ਵੀ ਦਿਖਾਈ ਨਹੀਂ ਸੀ ਦਿੰਦਾ। ਜਿੱਥੇ ਕੋਈ ਉਹਨਾਂ ਨੂੰ ਦੱਸਦਾ ਸੀ, ਕਹਿੰਦੇ ਉੱਥੇ ਜਾਂਦੇ ਸੀਗੇ। ਕਹਿੰਦੇ ਕਿ ਉਹਨਾਂ ਨੇ ਸਾਰਾ ਸੋਨਾ ਵੇਚ ਦਿੱਤਾ ਔਰ ਜੋ ਇਹਨਾਂ ਦੇ ਘਰ ਦੇ ਭਾਂਡੇ ਤਾਂ ਸੀਗੇ ਪਿੱਤਲ ਦੇ, ਤਾਂਬੇ ਦੇ, ਜਿੰਨੇ ਵੀ ਭਾਂਡੇ ਸੀਗੇ, ਸਾਰੇ ਹੀ ਬਰਤਨ ਵੇਚਣੇ ਸ਼ੁਰੂ ਕਰ ਦਿੱਤੇ। ਫਿਰ ਘਰ ਦਾ ਸਮਾਨ ਵੇਚਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਉਹ ਸਮਾਨ ਦਾ ਕੀ ਕਰਦੇ ਸੀ? ਉਹ ਸਮਾਨ ਲਿਜਾ ਕੇ ਵੇਚ ਕੇ ਅਤੇ ਪੁਜਾਰੀਆਂ ਦਿੰਦੇ ਸੀਗੇ।
ਪੁਜਾਰੀਆਂ ਦਿੰਦੇ ਸੀ ਉਹਨਾਂ ਲੋਕਾਂ ਨੂੰ ਜੋ ਸਿਆਣਪੁਣਾ ਕਰਦੇ ਸਨ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਸ ਤਰ੍ਹਾਂ ਕਾਫੀ ਦੇਰ ਤੱਕ ਚੱਲਦਾ ਗਿਆ। ਸਿਸਟਰ ਜੀ ਕਹਿੰਦੇ ਨੇ ਕਿ ਮੈਂ ਆਪਣੇ ਹਸਬੈਂਡ ਨੂੰ ਕਦੇ ਵੀ ਪਲਟ ਕੇ ਜਵਾਬ ਨਹੀਂ ਦਿੱਤਾ, ਨਾ ਕਦੀ ਉਹਨਾਂ ਦੇ ਅੱਗੇ ਬੋਲੀ। ਕਹਿੰਦੇ ਕਿ ਇਸ ਤਰ੍ਹਾਂ ਸਾਡੇ ਉੱਪਰ ਕਰਜ਼ਾ ਬਹੁਤ ਜ਼ਿਆਦਾ ਹੋ ਗਿਆ, ਬੈਂਕ ਤੋਂ ਵੀ ਲੋਨ ਚੱਕੇ, ਬਹੁਤ ਕੁਛ ਕੀਤਾ। ਕਹਿੰਦੇ ਇਹਨਾਂ ਦੇ ਹਸਬੈਂਡ ਨੂੰ ਸਮਝਾਉਣ ਦੇ ਬਾਵਜੂਦ ਵੀ ਕੁਛ ਸਮਝ ਨਹੀਂ ਸੀ ਆ ਰਹੀ। ਜਿੰਨਾ ਵੀ ਉਹ ਜਾਦੂ ਟੂਣਿਆਂ ਵੱਲ, ਸਿਆਣਿਆਂ ਦੇ ਚੱਕਰ ਵਿੱਚ ਪਏ ਹੋਏ ਸਨ, ਓਨਾ ਜ਼ਿਆਦਾ ਉਹਨਾਂ 'ਤੇ ਪ੍ਰਭਾਵ ਪੈ ਰਿਹਾ ਸੀ। ਉਹ ਆਪਣੇ ਹੀ ਬੱਚਿਆਂ 'ਤੇ ਖਿਝਦੇ ਸਨ, ਆਪਣੇ ਹੀ ਬੱਚਿਆਂ ਨੂੰ ਉਹ ਦੇਖਣਾ ਪਸੰਦ ਨਹੀਂ ਸੀ ਕਰਦੇ, ਆਪਣੀ ਵਾਈਫ ਦੇ ਨਾਲ ਖਿਝਦੇ ਸਨ। ਅਤੇ ਇਸੇ ਤਰ੍ਹਾਂ ਚੱਲਦਾ ਗਿਆ। ਇੱਕ ਵਾਰ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਹਸਬੈਂਡ ਦੇ ਹੀ ਦੋਸਤ, ਜੋ ਕਿ ਪਾਸਟਰ ਪਾਸਟਰ ਨੇ, ਉਹ ਇਹਨਾਂ ਦੇ ਘਰ ਆਏ ਅਤੇ ਸਿਸਟਰ ਜੀ ਨੇ ਉਹਨਾਂ ਨੂੰ ਕਿਹਾ ਕਿ ਬ੍ਰਦਰ, ਤੁਸੀਂ ਸਾਡੇ ਲਈ ਪ੍ਰਾਰਥਨਾ ਕਰੋ ਤਾਂ ਕਿ ਸਾਡੇ ਸਾਰੇ ਹਾਲਾਤ ਸੁਧਰ ਜਾਣ। ਉਹ ਬ੍ਰਦਰ ਇਹਨਾਂ ਦੇ ਲਈ, ਘਰ ਦੇ ਲਈ ਪ੍ਰਾਰਥਨਾ ਕਰਦੇ ਰਹੇ। ਜਦੋਂ ਇਹਨਾਂ ਦੇ ਹਸਬੈਂਡ ਨੂੰ ਪਤਾ ਚੱਲਿਆ ਕਿ ਇਹ ਇਹਨਾਂ ਦਾ ਦੋਸਤ, ਹਸਬੈਂਡ ਦਾ ਦੋਸਤ ਜਿਹੜਾ ਇਹਨਾਂ ਦੇ ਸੀਗਾ, ਕਿ ਪ੍ਰਾਰਥਨਾ ਕਰਨ ਦੇ ਲਈ ਆਉਂਦਾ, ਅਤੇ ਇਹਨਾਂ ਦੇ ਹਸਬੈਂਡ ਨੇ ਆਪਣੇ ਦੋਸਤ ਨੂੰ ਆਪਣੇ ਘਰ ਆਉਣਾ ਬੰਦ ਕਰ ਦਿੱਤਾ ਔਰ ਬਹੁਤ ਜ਼ਿਆਦਾ ਕਲੇਸ਼ ਹੋਇਆ। ਇਸ ਤੋਂ ਬਾਅਦ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਹਸਬੈਂਡ ਨੇ ਘਰ ਵੀ ਗਿਰਵੀ ਰੱਖ ਦਿੱਤਾ ਅਤੇ ਇਹਨਾਂ ਦੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਜਿਹੜੇ ਪਾਸਟਰ ਜੀ ਇਹਨਾਂ ਦੇ ਘਰ ਆਉਂਦੇ ਸਨ, ਸਿਸਟਰ ਜੀ ਦੱਸਦੇ ਕਿ ਇਹਨਾਂ ਨੇ ਉਹਨਾਂ ਦੇ ਕੋਲੋਂ ਖੁਦ ਮੰਗ ਕੇ ਬਾਈਬਲ ਲਈ ਕਿ ਇਹ ਵਚਨ ਨੂੰ ਪੜ੍ਹ ਸਕਣ। ਉਹ ਬ੍ਰਦਰ ਇਹਨਾਂ ਨੂੰ ਬਾਈਬਲ ਦੇ ਗਏ। ਜਦੋਂ ਇਹਨਾਂ ਦੇ ਹਸਬੈਂਡ ਨੂੰ ਪਤਾ ਚੱਲਿਆ ਕਿ ਇਹਨਾਂ ਦੇ ਕੋਲ ਬਾਈਬਲ ਆ, ਅਤੇ ਇਹਨਾਂ ਦੇ ਹਸਬੈਂਡ ਨੇ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਔਰ ਇਹਨਾਂ ਨੂੰ, ਸਿਸਟਰ ਜੀ ਨੂੰ ਆਖਿਆ ਕਿ ਇਹ ਬਾਈਬਲ ਤੂੰ ਕਿਸੇ ਨੂੰ ਦੇ ਦੇ, ਇਹ ਬਾਈਬਲ ਇਸ ਘਰ ਵਿੱਚ ਨਹੀਂ ਰਹਿਣੀ ਚਾਹੀਦੀ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਨੇ ਤਾਂ ਵੀ ਬਾਈਬਲ ਨੂੰ ਨਹੀਂ ਛੱਡਿਆ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਸੱਚਾ ਛੁਟਕਾਰਾ ਪਰਮੇਸ਼ਵਰ ਦੇ ਹੀ ਕੋਲ ਹੈ। ਅਤੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਨੇ ਬਾਈਬਲ ਨਹੀਂ ਛੱਡੀ। ਹੌਲੀ ਹੌਲੀ ਕੀ ਹੋਇਆ, ਇਹਨਾਂ ਦੇ ਹਸਬੈਂਡ ਬਹੁਤ ਜ਼ਿਆਦਾ ਕਰਜ਼ੇ ਦੇ ਵਿੱਚ ਡੁੱਬ ਗਏ ਅਤੇ ਇਹਨਾਂ ਦੇ ਹਸਬੈਂਡ ਨੇ ਇਹਨਾਂ ਨੂੰ ਬੱਚਿਆਂ ਦੇ ਸਮੇਤ ਬਾਹਰ ਨਿਕਲਣ ਦੇ ਲਈ ਕਿਹਾ। ਅਤੇ ਜਦੋਂ ਸਿਸਟਰ ਜੀ ਵੀ ਪਰੇਸ਼ਾਨ ਹੋ ਗਏ ਸਨ, ਸਿਸਟਰ ਜੀ ਦੱਸਦੇ ਨੇ ਕਿ ਇਹ ਰੋਟੀ ਤੋਂ ਵੀ ਆਵਾਜ਼ਾਰ ਹੋ ਗਏ ਸੀ। ਇਹ ਸਿਸਟਰ ਜੀ ਦੱਸਦੇ ਨੇ ਕਿ ਰੋਟੀ ਖਾਣ ਦੇ ਲਈ ਵੀ ਇਹਨਾਂ ਨੂੰ ਲੋਕਾਂ ਦੇ ਕੋਲੋਂ ਮੰਗਣਾ ਪੈਂਦਾ ਸੀਗਾ, ਲੋਕਾਂ ਦੇ ਕੋਲੋਂ ਕਰਜ਼ਾ ਲੈਣਾ ਪੈਂਦਾ ਸੀ, ਲੋਕਾਂ ਦੇ ਕੋਲੋਂ ਰੋਟੀ ਮੰਗਣੀ ਪੈਂਦੀ ਸੀ। ਇੰਨੇ ਜ਼ਿਆਦਾ ਕਹਿੰਦੇ ਘਰ ਦੇ ਹਾਲਾਤ ਖਰਾਬ ਹੋ ਗਏ ਸੀ। ਸਿਸਟਰ ਜੀ ਦੱਸਦੇ ਨੇ ਕਿ ਦੋ ਪਲਾਂਟ ਸੀ, ਉਹ ਵੀ ਇਹਨਾਂ ਦੇ ਹਸਬੈਂਡ ਨੇ ਵੇਚ ਦਿੱਤੇ ਸਿਆਣਿਆਂ ਦੇ ਚੱਕਰਾਂ ਦੇ ਵਿੱਚ, ਪਰ ਕੁਛ ਵੀ ਹਾਸਿਲ ਨਹੀਂ ਹੋਇਆ। ਪਰ ਸਿਸਟਰ ਜੀ ਕਹਿੰਦੇ ਕਿ ਇਹ ਪ੍ਰਾਰਥਨਾ ਕਰਦੇ ਰਹੇ, ਇਹਨਾਂ ਦੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰਭਾਵ ਨਹੀਂ ਪਿਆ, ਕੋਈ ਅਸਰ ਨਹੀਂ ਪਿਆ। ਸਾਰਾ ਹੀ ਪ੍ਰਭਾਵ ਇਹਨਾਂ ਦੇ ਹਸਬੈਂਡ 'ਤੇ ਪੈ ਗਿਆ। ਇਹਨਾਂ ਨੇ ਆਪਣੇ ਹਸਬੈਂਡ ਦੇ ਲਈ ਵੀ ਪ੍ਰਾਰਥਨਾ ਕੀਤੀ, ਪਰ ਕੀ ਹੋਇਆ, ਉਹ ਜ਼ਿਆਦਾ ਸਿਆਣਿਆਂ ਦੇ ਚੱਕਰਾਂ ਦੇ ਵਿੱਚ ਪਏ ਹੋਏ ਸਨ। ਉਹਨਾਂ ਨੇ ਇੱਕ ਵਾਰ ਵੀ ਪ੍ਰਭੂ ਵੱਲ ਦੇਖਣਾ ਨਹੀਂ ਚਾਹਿਆ ਔਰ ਨਾ ਹੀ ਉਹਨਾਂ ਨੇ ਪ੍ਰਭੂ ਦੇ ਵੱਲ ਜਾਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹਨਾਂ ਦੇ ਘਰ ਦੇ ਹਾਲਾਤ ਜ਼ਿਆਦਾ ਖਰਾਬ ਹੋਣ ਲੱਗੇ ਤਾਂ ਇਹਨਾਂ ਦੇ ਹਸਬੈਂਡ ਨੇ ਇਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ। ਸਿਸਟਰ ਜੀ ਕਹਿੰਦੇ ਕਿ ਮੈਂ ਆਪਣੇ ਬੱਚੇ ਲੈ ਕੇ ਘਰ ਤੋਂ ਬਾਹਰ ਚਲੇ ਗਈ ਔਰ ਰੈਂਟ 'ਤੇ ਰਹਿਣ ਲੱਗੇ। ਰੈਂਟ 'ਤੇ ਰਹਿ ਕੇ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਨੇ ਆਪਣੀ ਮਿਹਨਤ ਕੀਤੀ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਔਰ ਬੱਚੇ ਇਸ ਸਮੇਂ ਕਹਿੰਦੇ ਬਹੁਤ ਕਾਬਿਲ ਨੇ, ਸਾਰੇ ਹੀ ਬੱਚੇ ਪ੍ਰਭੂ ਦੇ ਵਿੱਚ ਨੇ। ਇਹਨਾਂ ਦੀ ਜ਼ਿੰਦਗੀ ਪਰਮੇਸ਼ਰ ਨੇ ਬਚਾ ਲਈ। ਔਰ ਸਿਸਟਰ ਜੀ ਦੱਸਦੇ ਨੇ ਕਿ ਹੁਣ ਇਹਨਾਂ ਦੇ ਕੋਲ ਕੋਈ ਵੀ ਕਰਜ਼ਾ ਨਹੀਂ ਹੈ, ਕੋਈ ਕਿਸੇ ਦਾ ਵੀ ਇਹਨਾਂ ਨੇ ਪੈਸਾ ਨਹੀਂ ਦੇਣਾ, ਪਰ ਸਾਰਾ ਕੁਛ ਪਰਮੇਸ਼ਰ ਨੇ ਠੀਕ ਕੀਤਾ। ਪਰ ਜੋ ਇਹਨਾਂ ਦੇ ਹਸਬੈਂਡ ਸੀ, ਇਹਨਾਂ ਦੇ ਹਸਬੈਂਡ ਨੇ ਮਨ ਨਹੀਂ ਫੇਰਿਆ। ਇਹਨਾਂ ਦੇ ਹਸਬੈਂਡ ਨੇ ਸਿਆਣਿਆਂ 'ਤੇ ਭਰੋਸਾ ਜ਼ਿਆਦਾ ਕੀਤਾ ਅਤੇ ਉਹ ਇਸ ਸਮੇਂ ਵੀ ਕਹਿੰਦੇ ਕਿ ਕਿਰਾਏ 'ਤੇ ਰਹਿ ਰਹੇ ਨੇ, ਵੱਖਰੇ ਰਹਿ ਰਹੇ ਨੇ। ਔਰ ਇਹ ਸਿਸਟਰ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਵਿੱਚ ਰਹਿ ਰਹੇ ਨੇ ਅਤੇ ਖੁਸ਼ ਨੇ। ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਬੱਚਿਆਂ ਨੇ ਵਧੀਆ ਪੜ੍ਹਾਈ ਕੀਤੀ ਹੈ, ਪ੍ਰਭੂ ਨੇ ਉਹਨਾਂ ਨੂੰ ਅੱਛਾ ਰੋਜ਼ਗਾਰ ਵੀ ਦਿੱਤਾ ਹੈ, ਪ੍ਰਭੂ ਨੇ ਉਹਨਾਂ ਨੂੰ ਅੱਛੀ ਲਾਈਫ ਦਿੱਤੀ ਹੈ ਔਰ ਹੁਣ ਸਿਸਟਰ ਜੀ ਬਿਲਕੁਲ ਖੁਸ਼ ਨੇ, ਪ੍ਰਭੂ ਜੀ ਦੇ ਹਜ਼ੂਰੀ ਦੇ ਵਿੱਚ ਆਨੰਦਿਤ ਨੇ। ਔਰ ਸੱਚਮੁੱਚ ਇਹ ਬਹੁਤ ਵੱਡੀ ਗਵਾਹੀ ਹੈ ਜੋ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਹਰ ਇੱਕ ਉਸ ਜਾਦੂ ਟੂਣੇ ਨੂੰ, ਹਰ ਇੱਕ ਉਸ ਸਪਿਰਿਟ ਨੂੰ ਦੂਰ ਕਰ ਦਿੱਤਾ। ਤੋ ਸੱਚਮੁੱਚ ਇਹਨਾਂ ਦੇ ਜੋ ਇਹਨਾਂ ਦੇ ਜੋ ਹਸਬੈਂਡ ਦੇ ਉੱਪਰ ਜੋ ਵੀ ਸ਼ਰਾਪ ਸੀ, ਉਹ ਪੀੜ੍ਹੀਆਂ ਦਾ ਸ਼ਰਾਪ ਸੀਗਾ ਜੋ ਇਹਨਾਂ ਦੇ ਬੱਚਿਆਂ 'ਤੇ ਪਰਮੇਸ਼ਰ ਨੇ ਨਹੀਂ ਪੈਣ ਦਿੱਤਾ। ਤੋ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਦਲਿਆ। ਮੈਂ ਵਿਸ਼ਵਾਸ ਕਰਦੀ ਹਾਂ ਕਿ ਇਸ ਗਵਾਹੀ ਦੇ ਨਾਲ ਬਹੁਤ ਸਾਰੇ ਭੈਣਾਂ ਭਾਈਆਂ ਦੀ ਜ਼ਿੰਦਗੀ ਬਦਲੀ ਹੋਏਗੀ ਔਰ ਸੱਚਮੁੱਚ ਪਰਮੇਸ਼ਰ ਇਸ ਗਵਾਹੀ ਦੇ ਦੁਆਰਾ ਤੁਹਾਡੇ ਜੀਵਨ 'ਚ ਕੰਮ ਕਰਨ ਔਰ ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਣ। ਔਰ ਸੱਚਮੁੱਚ ਅਗਰ ਤੁਹਾਡੀ ਵੀ ਕੋਈ ਗਵਾਹੀ ਹੈ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਦੂਸਰਿਆਂ ਦੀ ਜ਼ਿੰਦਗੀ ਬਦਲ ਸਕਦੀ ਹੈ, ਤੁਸੀਂ ਕਿਸੇ ਦੀ ਜ਼ਿੰਦਗੀ ਦੇ ਬਦਲਣ ਦਾ ਕਾਰਨ ਬਣ ਸਕਦੇ ਆ, ਤਾਂ ਆਪਣੀ ਗਵਾਹੀ ਪ੍ਰੇਅਰ ਲਾਈਨ ਨੰਬਰ ਲਾਈਨ 'ਤੇ ਜ਼ਰੂਰ ਲਿਖਾਓ। ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਦਾ ਹੈ। ਕਿਰਪਾ ਕਰਕੇ ਕੋਈ ਵੀ ਭੈਣ ਭਰਾ ਅੱਠ ਵਜੇ ਤੋਂ ਪਹਿਲਾਂ ਔਰ ਅੱਠ ਵਜੇ ਤੋਂ ਬਾਅਦ ਕਾਲ ਨਾ ਕਰਨ। ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਹਾਨੂੰ ਇਹ ਗਵਾਹੀਆਂ ਪਸੰਦ ਆ ਰਹੀਆਂ ਹੋਣਗੀਆਂ ਔਰ ਤੁਹਾਡੇ ਜੀਵਨ ਦੇ ਵਿੱਚ ਇਹ ਗਵਾਹੀਆਂ ਬਹੁਤ ਹੀ ਗਹਿਰਾ ਪ੍ਰਭਾਵ ਛੱਡ ਰਹੀਆਂ ਹੋਣਗੀਆਂ। ਔਰ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਹਾਡਾ ਵਿਸ਼ਵਾਸ ਪਰਮੇਸ਼ਰ ਦੇ ਵਿੱਚ ਹੋਰ ਵੀ ਪੱਕਾ ਹੋ ਰਿਹਾ ਹੈ। ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਹਨਾਂ ਗਵਾਹੀਆਂ ਦੇ ਦੁਆਰਾ ਪਰਮੇਸ਼ਰ ਅਦਭੁਤ ਕਾਰਜ ਕਰਨ ਜਾ ਰਹੇ ਨੇ। ਤੋ ਆਪਾਂ ਕੱਲ੍ਹ ਸਭ ਫੇਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ। ਜਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੈਂ ਪ੍ਰਭੂ ਦੇ ਹੱਥਾਂ ਵਿੱਚ ਸੌਂਪਦੀ ਹਾਂ ਔਰ ਇਸ ਭੈਣ ਨੂੰ ਵੀ, ਇਹਨਾਂ ਦੇ ਪੂਰੇ ਪਰਿਵਾਰ ਨੂੰ ਵੀ ਮੈਂ ਪ੍ਰਭੂ ਦੇ ਹੱਥਾਂ ਵਿੱਚ ਸੌਂਪਦੀ ਹਾਂ। ਪਰਮੇਸ਼ਰ ਇਹਨਾਂ ਨੂੰ ਹੁਣ ਤੋਂ ਲੈ ਕੇ ਸਦਾ ਤੱਕ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖੇ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।